ਓ ਮੇਰੀ ਗੱਲ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਓ ਯਾਰ, ਇਹ ਕੀ ਕਰੀ ਜਾਂਦਾ ਤੁਸੀਂ? ਇੱਧਰ ਆਓ, ਇੱਧਰ ਬਾਹਰ ਆਓ। ਰੱਖ ਦੇ ਕਹੀ, ਰੱਖ ਕਹੀ, ਰੱਖ।
ਸਾਲਾ ਡਰਾਉਂਦਾ ਨਹੀਂ ਅੱਗੋਂ।
ਰੱਖ ਕਹੀ, ਰੱਖ ਤੇ ਅੱਗ ਲਾਓ ਪਰਾਂ ਨੂੰ।
ਹਾਂ।
ਯਾਰ, ਹਵਾ ਕਰੀ ਜਾਂਦਾ ਬਣਾ ਗੱਲੋਂ ਯਾਰ।
ਇੱਧਰ ਆ ਚਾਚਾ ਯਾਰ।
ਰੋਅਬ ਮਾਰਦਾ।
ਓ ਯਾਰ।
ਮਾਰਦਾ ਰੋਅਬ, ਭੱਜਣਾ।
ਕਮਾਲ ਹੋ ਗਈ ਯਾਰ ਤੁਹਾਡੇ ਵਾਲੀ, ਲੈ ਦੱਸ।
ਭੱਜਣਾ।
ਯਾਰ, ਮੈਂ ਨਹੀਂ ਲੱਗਦਾ ਤੇਰੇ।
ਭੱਜਣਾ ਸਿਰਫ। ਬਾਬਾ ਤੈਨੂੰ ਇਹ
ਮੇਰੀ ਗੱਲ ਸੁਣ। ਓ ਯਾਰ, ਇੱਕ ਮਿੰਟ ਯਾਰ।
ਮਾਣਾ ਬੰਦਾ ਬੰਦਾ ਤੂੰ।
ਓਏ, ਇੱਕ ਮਿੰਟ, ਮੇਰੀ ਗੱਲ ਸੁਣ ਚਾਚਾ।
ਹਾਂ।
ਮੇਰੀ ਗੱਲ ਸੁਣ ਚਾਚਾ, ਮੇਰੀ ਗੱਲ ਸੁਣ। ਇਹ ਪਤਾ ਕੀ ਹੈ ਤੁਹਾਡਾ, ਇਹ ਕੋਈ ਅੱਜ ਦਾ ਨਹੀਂ ਲੱਗਾ।
ਉਹ ਭੇਤ ਪਾਏਗਾ ਤਾਂ ਹੀ ਯਾਰ ਇਹ ਗਲ ਪੈਣ ਲੱਗ ਗਿਆ।
ਗਲ ਕਿਉਂ ਪੈਣ ਲੱਗ ਗਿਆ? ਮੈਂ ਤਾਂ ਬਾਈ ਬਾਈ ਕਰੀ ਜਾਂਦਾ ਯਾਰ।
ਨਹੀਂ ਕਿਹੜੇ ਮੇਰੇ ਸਾਲੇ ਨੇ ਮਿੱਟੀ ਬਣਾਈ ਇਹਨੂੰ।
ਗੰਦ ਨਹੀਂ ਤਾਂ।
ਚਾਚਾ, ਚੁੱਪ ਕਰ ਮਾੜਾ। ਹਾਂ। ਤੂੰ ਵੀ ਚਾਚਾ ਹੀ ਆ ਮੇਰਾ, ਠੀਕ ਹੈ, ਚੁੱਪ। ਅਸੀਂ ਕਦੇ ਵੀ ਤੈਨੂੰ ਵੇਖ ਲਾ, ਐ ਮੈਂ ਸੀਰੀ ਨਹੀਂ ਕਦੇ ਸੀਰੀ ਨਹੀਂ ਸਮਝਿਆ ਤੈਨੂੰ ਚਾਚਾ ਮੈਂ, ਮਤਲਬ ਜੇ ਜਿਹਾ ਮੇਰਾ ਚਾਚਾ, ਉਹ ਜਿਹਾ ਮੈਂ ਤੈਨੂੰ ਚਾਚਾ ਕਹਿੰਦਾ, ਠੀਕ ਆ?
ਨਹੀਂ, ਇਹਦੇ ਪ੍ਰਾਹੁਣਾ ਬਣ ਬਣ ਕੇ ਰਹਿੰਦਾ ਇਹਦਾ। ਦਾ ਲਾੜਦਾ ਨਹੀਂ ਤਾਂ।
ਇੱਕ ਮਿੰਟ ਮੇਰੀ ਗੱਲ ਸੁਣੋ।
ਕੰਮ ਕਰ ਆਪਦਾ ਯਾਰ।
ਇੱਕ ਮੇਰੀ ਗੱਲ ਤਾਂ ਸੁਣੋ।
ਯਾਰ, ਜਾ ਯਾਰ।
ਮੇਰੇ ਘਰੇ ਨਾ ਸੱਦਣਾ ਹੀ ਮੈਨੂੰ। ਤੇ ਮੇਰੀ ਡਾਂਗ ਪਈ ਹੋਊਗੀ ਕੋਲ ਨਾਲ।
ਤੂੰ ਕਿਤੇ ਹੁਣੇ ਨਾ ਬੱਦਰੀ ਬਣਾ ਲਈ ਆਪਦੀ।
ਤੂੰ ਟੇਕ ਜਾ, ਤੂੰ ਟੇਕ।
ਯੱਦਾ ਡਾਂਗ ਦਾ। ਤੂੰ ਯਾਰ ਮਾੜਾ ਬੱਲੇ ਪਾਸੇ ਹਟ।
ਓ ਨਹੀਂ, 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 ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ
ਮੇਰੇ ਨੇੜੇ ਦਾ ਬਣਿਆ।
ਗੰਦ ਖਾਂਦੇ ਆ।
ਗੰਦ ਖਾਂਦੇ ਆ ਬੰਦੇ ਦੱਸਦਾ।
ਯਾਰ, ਕਮਾਲ ਹੋ ਗਈ ਤੁਹਾਡੀ ਯਾਰ, ਲੈ ਦੱਸ, ਤੁਸੀਂ ਸਾਂਝੇ ਬੰਦੇ ਦੀ ਵੀ ਨਹੀਂ ਸ਼ਰਮ ਕਰਦੇ ਤੁਸੀਂ ਯਾਰ, ਮੇਰੇ ਖੜੇ ਤੋਂ ਗਲ ਪਈ ਨਾ ਤੁਸੀਂ ਇੱਕ ਦੂਜੇ ਦੇ। ਆ ਕੋਈ ਚਾਚਾ ਹੱਲ ਹੋ।